ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਦਲਜੀਤ ਅਜਨੋਹਾ। ਦੋਸਤੋ, ਅੱਜ ਆਪਾਂ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦੱਸਦਿਆਂ ਨੂੰ ਦੱਸ ਦਈਏ, ਅੱਜ ਅਸੀਂ ਉਸ ਸ਼ਖਸੀਅਤ ਜਿਹੜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਆ ਪਿਛਲੇ ਦਿਨੀ ਜਿਹੜਾ ਆਈ ਏ ਐਸ ਦਾ ਐਗਜ਼ਾਮ ਦਿੱਤਾ ਸੀ, ਉਹਨਾਂ ਨੇ ਹੁਣ ਪਾਸ ਕੀਤਾ ਤੇ ਲੋਕ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਤੇ ਉਹ ਸਾਡੇ ਨਾਲ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਐਜੂਕੇਸ਼ਨ ਬਾਰੇ, ਉਹਨਾਂ ਦੀ ਪੜ੍ਹਾਈ ਬਾਰੇ ਤੇ ਨਾਲ ਦੀ ਨਾਲ ਜਿਹੜਾ ਆਈ ਏ ਐਸ ਆ। ਤੇ ਉਹ ਮੌਜੂਦਾ ਨੇ ਨਵਾਂ ਸ਼ਹਿਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ। ਤੇ ਬਾਕੀ ਜਿਹੜੀ ਅਸੀਂ ਉਹਨਾਂ ਦੇ ਅਹ, ਜਿਹੜੀ ਕਿਸੇ ਵੀ ਤਰ੍ਹਾਂ ਦੀ ਜੌਬ ਸੰਬੰਧੀ ਜਾਂ ਹੋਰ ਕੋਈ ਗੱਲਬਾਤ ਅਸੀਂ ਉਹਨਾਂ ਦੇ ਨਾਲ ਕਰਾਂਗੇ। ਤੇ ਸਾਡੇ ਨਾਲ ਡਾਕਟਰ ਗੁਰਲੀਨ ਕੌਰ ਜੀ ਪੀ ਸੀ ਐਸ ਨੇ ਤੇ ਹੁਣ ਉਹਨਾਂ ਨੇ ਆਈ ਏ ਐਸ ਜਿਹੜੀ ਹੈ ਕਰ ਲਈ ਹੈ ਤੇ ਆਈ ਏ ਐਸ ਪਾਸ ਕਰ ਲਈ ਹੈ। ਤੇ ਅਸੀਂ ਇਸ ਸਾਰੇ ਗੱਲਬਾਤ ਨੂੰ ਲੈ ਕੇ, ਸਵਾਲਾਤ ਨੂੰ ਲੈ ਕੇ ਉਹਨਾਂ ਦੇ ਨਾਲ। ਡਾਕਟਰ ਗੁਰਲੀਨ ਜੀ, ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲਿਵਿੰਗ ਇੰਡੀਆ ਟੀਮ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਆਈ ਏ ਐਸ ਜਿਹੜਾ ਪਾਸ ਕੀਤਾ। ਤੇ ਸਾਡੇ ਦਰਸ਼ਕਾਂ ਨੂੰ ਡਾਕਟਰ ਸਾਹਿਬ ਇਹ ਦੱਸੋ ਜੀ ਵੀ ਜਿਹੜੀ ਤੁਹਾਡੀ ਐਜੂਕੇਸ਼ਨ ਸਟਾਰਟਿੰਗ ਤੋਂ ਤੁਸੀਂ ਆਈ ਏ ਐਸ ਤੱਕ ਪਹੁੰਚੇ ਹੋ, ਬਹੁਤ ਵੱਡੀ ਗੱਲ ਹੈ। ਡਾਕਟਰ ਗੁਰਲੀਨ, ਡਾਕਟਰ ਬਾਰੇ ਵੀ ਇਹ ਜਿਹੜਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ, ਕਿਸ ਤਰ੍ਹਾਂ ਤੁਸੀਂ।
ਵੀ ਮੇਰੀ ਐਜੂਕੇਸ਼ਨ ਸਟਾਰਟ ਹੋਈ ਹੈ ਜੀ ਵਾਈ ਪੀ ਐਸ ਪਟਿਆਲਾ ਤੋਂ। ਉੱਥੇ ਮੈਂ ਟੈਂਥ ਸਟੈਂਡਰਡ ਤੱਕ ਪੜ੍ਹੀ ਹਾਂ ਜੀ। ਉਹ ਆਈ ਸੀ ਐਸ ਈ ਬੋਰਡ ਦਾ ਸਕੂਲ ਸੀਗਾ। ਫਿਰ ਉਸ ਤੋਂ ਬਾਅਦ ਮੈਂ ਐਮ ਬੀ ਬੀ ਐਸ ਲਈ ਤਿਆਰੀ ਕਰਨੀ ਸ਼ੁਰੂ ਕੀਤੀ। ਇਸ ਕਰਕੇ ਮੈਂ ਸ਼ਿਫਟ ਹੋਈ ਇੱਕ C B S E medium school ਦੇ ਵਿੱਚ, ਸਕਾਲਰ ਫੀਲਡਸ ਪਬਲਿਕ ਸਕੂਲ ਪਟਿਆਲਾ 'ਚ। ਫਿਰ ਉਸ ਤੋਂ ਬਾਅਦ ਮੇਰੀ ਅ, ਪੀ ਪੰਜਾਬ ਪੀਐਮਟੀ ਕਲੀਅਰ ਹੋ ਗਿਆ ਐਂਡ ਪਿਮਸ ਜਲੰਧਰ ਤੋਂ ਮੈਂ ਐਮ ਬੀ ਬੀ ਐਸ ਕੀਤੀ ਹੈ ਜੀ। ਡਿਊਰਿੰਗ ਇੰਟਰਨਸ਼ਿਪ ਮੇਰੀ ਥੋੜਾ ਫੋਕਸ ਸ਼ਿਫਟ ਹੋ ਗਿਆ ਟੁਵਰਡ ਸਿਵਲ ਸਰਵਿਸਿਜ਼ ਤੇ ਉਸ ਤੋਂ ਬਾਅਦ ਮੈਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨੀ ਸ਼ੁਰੂ ਕੀਤੀ। ਤੇ ਦੋ ਹਜ਼ਾਰ ਵੀਹ ਦਾ ਜਿਹੜਾ ਐਗਜ਼ਾਮ ਸੀਗਾ ਪੀ ਸੀ ਐਸ ਵਾਲਾ, ਅ, ਜਿਹੜਾ ਹੋਇਆ ਹੈ ਦੋ ਹਜ਼ਾਰ ਇੱਕੀ 'ਚ ਹੀ ਸੀ, ਬਟ ਉਹਦੇ ਵਿੱਚ ਮੈਂ ਕਲੀਅਰ ਕਰਕੇ ਪੀ ਸੀ ਐਸ ਐਗਜ਼ੈਕਟਿਵ ਦੇ ਵਿੱਚ ਆ ਗਈ ਤੇ ਦੋ ਹਜ਼ਾਰ ਬਾਈ ਦੇ ਵਿੱਚ ਐਜ਼ ਪੀ ਸੀ ਐਸ ਐਗਜ਼ੈਕਟਿਵ ਮੈਂ ਜੁਆਇਨ ਕਰ ਲਿਆ ਸੀ। ਤੇ ਇਸ ਵਾਰੀ ਦੋ ਹਜ਼ਾਰ ਤੇਈ ਯੂਪੀਐਸਸੀ ਦੇ ਐਗਜ਼ਾਮ ਦੇ ਵਿੱਚ ਹੁਣ ਮੇਰਾ ਰੈਂਕ ਤੀਹ ਆਇਆ ਜੀ।
ਮੈਮ, ਜਿਵੇਂ ਤੁਸੀਂ ਬਹੁਤ ਬਰੀਫ ਦੇ ਵਿੱਚ ਆਪਣੀ ਐਜੂਕੇਸ਼ਨ ਬਾਰੇ ਦੱਸਤਾ, ਐਮਬੀਬੀਐਸ ਕੀਤੀ ਹੈ, ਐਮਬੀਬੀਐਸ ਤੋਂ ਬਾਅਦ ਤੁਹਾਨੂੰ ਲੱਗਾ ਵੀ ਮੈਂ ਸਿਵਲ ਦੇ ਵਿੱਚ ਜਾਣਾ ਹੈ ਤੇ ਪੀਸੀਐਸ, ਜਿਹੜੀ ਪੀਸੀਐਸ ਦੇ ਵਿੱਚ ਤੁਹਾਡੀ ਸੈਟੀਸਫੈਕਸ਼ਨ ਨਹੀਂ ਹੋਈ, ਤੁਹਾਨੂੰ ਐ ਲੱਗਾ ਵੀ ਮੈਂ ਆਪ ਆਈਏਐਸ ਕਰਨੀ ਆ। ਤੇ ਇਹਦੇ ਪਿੱਛੇ ਜਿਹੜੀ ਇਹ ਮਤਲਬ ਕਿਸ ਤਰ੍ਹਾਂ ਦੀ ਜਿਹੜੀ ਆ ਤੁਹਾਨੂੰ ਜਿਹੜਾ ਗਾਈਡੈਂਸ ਸੀ, ਕਿਸ ਤਰ੍ਹਾਂ ਤੁਸੀਂ ਆਪਣੇ ਆਪ ਕਰਦੇ ਜਾਂ ਤੁਹਾਡੇ ਪੇਰੈਂਟਸ?
ਜੀ, ਸੈਟੀਸਫੈਕਸ਼ਨ ਦੀ ਗੱਲ ਨਹੀਂ ਹੈਗੀ।
ਜੀ।
ਸੈਟੀਸਫੈਕਸ਼ਨ ਤਾਂ ਛੋਟੀ ਤੋਂ ਛੋਟੀ ਜੌਬ ਦੇ ਵਿੱਚ, ਐਂਡ ਕੋਈ ਜੌਬ ਛੋਟੀ ਵੀ ਨਹੀਂ ਹੁੰਦੀ ਓਨੈਸਟਲੀ ਸਪੀਕਿੰਗ, ਮਤਲਬ ਹਰ ਇੱਕ ਜੌਬ ਦੇ ਵਿੱਚ ਬੰਦੇ ਨੂੰ ਸੈਟੀਸਫੈਕਸ਼ਨ ਹੋ ਸਕਦੀ ਹੈ। ਮੇਰਾ ਹਮੇਸ਼ਾ ਥੋੜਾ ਰੋਲ ਇਹ ਰਿਹਾ, ਮੇਰੀ ਗਾਈਡਿੰਗ ਫੋਰਸ ਇਹ ਰਹੀ ਹੈ ਵੀ ਜਿੰਨੇ ਮੈਕਸਿਮਮ ਲੋਕਾਂ ਨੂੰ ਮੈਂ ਹੈਲਪ ਕਰ ਸਕਾਂ, ਉਹ ਕਰਾਂ। ਤੇ ਮੈਨੂੰ ਲੱਗਿਆ ਵੀ ਸ਼ਾਇਦ ਅ, ਜਦੋਂ ਆਪਾਂ ਦੇਖਦੇ ਹਾਂ ਆਪਣੇ ਸੀਨੀਅਰਸ ਨੂੰ ਤੇ ਆਪਣੇ ਕੁਲੀਗਸ ਨੂੰ, ਉਹਦੇ ਵਿੱਚ ਮੈਨੂੰ ਲੱਗਿਆ ਐਜ਼ ਐਨ ਆਈਏਐਸ ਆਫੀਸਰ ਸ਼ਾਇਦ ਮੈਂ ਜ਼ਿਆਦਾ ਲੋਕਾਂ ਦੀ ਹੈਲਪ ਕਰ ਸਕਾਂ ਤੇ that has always been my motive. ਤੇ ਇਸ ਰੀਜ਼ਨ ਕਰਕੇ ਮੈਂ ਯੂਪੀਐਸਸੀ ਦਾ ਐਗਜ਼ਾਮ ਦਿੱਤਾ ਹੈ। ਬਾਕੀ ਕੋਈ ਇਹ ਨਹੀਂ ਸੀਗਾ ਮੈਂ ਸੈਟੀਸਫਾਈਡ ਨਹੀਂ ਸੀ, because As a P C S officer also and as a doctor also, I was helping the people. ਮੇਰਾ ਤਾਂ ਬਸ ਥੋੜ੍ਹਾ ਜਿਹਾ ਇਹ ਸੀਗਾ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਹੈਲਪ ਕਰ ਸਕਾਂ ਐਜ਼ ਸੂਨ ਐਜ਼ ਪੋਸੀਬਲ।
ਹਾਂ, ਬਹੁਤ ਵਧੀਆ ਮੈਡਮ, ਤੁਹਾਡਾ ਮੋਟਿਵ ਸੀਗਾ ਔਰ ਮੋਟਿਵ ਨੂੰ ਪੂਰਾ ਕਰਨ ਲਈ ਤੁਸੀਂ ਮਿਹਨਤ ਵੀ ਕੀਤੀ, ਪੜ੍ਹਾਈ ਵੀ ਕੀਤੀ ਤੇ ਤੁਸੀਂ ਪਾਸ ਵੀ ਹੋਏ, ਆਪਣਾ ਮਕਾਮ ਵੀ ਜਿਹੜਾ ਪ੍ਰਾਪਤ ਕੀਤਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕੋਈ ਦੋ ਰਾਵਾਂ ਨਹੀਂ ਹੈ। ਜਿਹੜੀ ਸੈਟਿਸਫੈਕਸ਼ਨ ਦੀ ਮੈਂ ਗੱਲ ਕੀਤੀ ਸੀ, ਕਿਉਂਕਿ ਸਟਾਰਟਿੰਗ ਦੇ ਵਿੱਚੋਂ ਅੱਜ ਸਮੇਂ ਦੇ ਵਿੱਚ ਜਿਵੇਂ ਤੁਸੀਂ ਲਗਾਤਾਰ ਐਮ ਬੀ ਬੀ ਐਸ ਕਰਨੀ, ਪੀ ਸੀ ਐਸ ਕਰਨੀ, ਆਈ ਏ ਐਸ ਕਰਨੀ, ਬਹੁਤ ਸਾਰੇ ਲੋਕਾਂ ਦੇ ਜਿਹੜੀ ਹੈ ਇਹ ਚੀਜ਼ ਨਹੀਂ ਹੁੰਦੀ, ਕਿਉਂਕਿ ਕਿਤੇ ਨਾ ਕਿਤੇ ਉਹ ਆ ਕੇ ਸਟਾਪ ਲੱਗ ਜਾਂਦਾ। ਪਰ ਤੁਸੀਂ ਆਪਣੀ ਜਿਹੜੀ ਤੁਸੀਂ ਦੱਸਿਆ ਮੋਟਿਵ ਜਿਹੜਾ ਅਹ, ਸੇਵਾ ਭਾਵ ਦਾ, ਇਹ ਬਹੁਤ ਵੱਡੀ ਗੱਲ ਸੀਗੀ। ਇਹਨੂੰ ਲੈ ਕੇ ਤੁਸੀਂ ਜਿਹੜੀ ਆਈ ਏ ਐਸ ਤੱਕ ਪਹੁੰਚੇ ਆ ਤੇ ਅੱਜ ਜਿਹੜਾ ਤੁਹਾਨੂੰ ਆਈ ਏ ਐਸ ਦਾ ਤੀਹ ਜਿਹੜਾ ਰੈਂਕ ਆਇਆ, ਡਿਪਟੀ ਕਮਿਸ਼ਨਰ ਮਾਨਯੋਗ ਨਵਜੋਤ ਕੌਰ ਸਿੰਘ ਰੰਧਾਵਾ ਜਿਹੜੇ ਨਵਾਂਸ਼ਹਿਰ, ਉਹਨਾਂ ਨੇ ਵੀ ਤੁਹਾਨੂੰ ਕੰਗ੍ਰੈਚੁਲੇਟ ਕੀਤਾ। ਤੇ ਜਿਵੇਂ ਤੁਸੀਂ ਅਹ, ਸੇਵਾ ਭਾਵਨਾ ਦੀ ਗੱਲ ਕਰਦੇ ਹੋ, ਜਦੋਂ ਇਹੋ ਜਿਹੀ ਅਹ, ਤੁਹਾਨੂੰ ਅਚੀਵਮੈਂਟ ਤੋਂ ਬਾਅਦ ਵਧਾਈਆਂ ਹੋਣੀਆਂ, ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਅੱਛਾ ਲੱਗ ਰਿਹਾ ਜੀ। ਇਹ ਤਾਂ ਜੀ ਐਕਚੁਅਲੀ ਮੇਰੇ ਮਦਰ ਦੀ ਸਿੱਖਿਆ ਹੈਗੀ ਹੈ। ਉਹ ਡੀ ਐਚ ਓ ਰਿਟਾਇਰ ਹੋਏ ਸੀ ਅਤੇ ਡਿਸਟ੍ਰਿਕਟ ਹੋਮਿਓਪੈਥੀ ਆਫਿਸਰ। ਜਦੋਂ ਮੈਂ ਉਹਨਾਂ ਨੂੰ ਵਰਕ ਕਰਦੇ ਦੇਖਿਆ ਫੀਲਡ ਦੇ ਵਿੱਚ, ਮੋਸਟਲੀ ਉਹਨਾਂ ਦੀ ਵਿਲੇਜਿਸ ਦੇ ਵਿੱਚ ਜੋਬ ਰਹੀ ਹੈ, ਪਿੰਡਾਂ ਦੇ ਵਿੱਚ, ਉਹ ਮਿੱਟੀ ਨਾਲ ਹਮੇਸ਼ਾ ਜੁੜੇ ਰਹੇ ਨੇ ਅਤੇ ਹਰੇਕ ਵਾਰੀ ਜਿੱਥੇ ਜਾਂਦੇ ਸੀਗੇ ਸਾਰਿਆਂ ਤੋਂ ਇੰਨਾ ਮੋਹ ਮਿਲਿਆ ਉਹਨਾਂ ਨੂੰ, ਅਤੇ ਜਦੋਂ ਹੈਲਪ ਕਰਦੇ ਸੀ ਮੇਰਾ ਵੀ ਜੀਅ ਕਰਦਾ ਸੀ ਵੀ ਮੈਂ ਵੀ ਕਰਾਂ। ਅਤੇ ਉਹ ਚੀਜ਼ ਮੇਰੇ ਦਿਮਾਗ ਦੇ ਵਿੱਚ, ਛੋਟੇ ਬੱਚੇ ਦੇ ਦਿਮਾਗ 'ਚ ਇੱਕ ਵਾਰੀ ਪੈ ਜਾਂਦੀ ਹੈ, ਉਹ ਤੁਹਾਨੂੰ ਫਿਰ ਦੂਰ ਤੱਕ ਲੈ ਕੇ ਜਾਂਦੀ ਹੈ। ਅਤੇ ਉਹ ਮਾਇੰਡ ਦੇ ਵਿੱਚ ਰਿਹਾ ਵੀ ਮੈਂ ਹੋਰ ਤੋਂ ਹੋਰ ਹੈਲਪ ਕਰ ਸਕਾਂ, ਇਸੇ ਰੀਜ਼ਨ ਕਰਕੇ। ਬਾਕੀ ਜਿਹੜਾ ਤੁਸੀਂ ਪੁੱਛ ਰਹੇ ਹੋ ਵੀ ਮੈਨੂੰ ਲੱਗ ਕਿਹੋ ਜਿਹਾ ਰਿਹਾ, ਤਾਂ ਉਹਦੇ ਵਿੱਚ ਤਾਂ ਜੀ ਥੋੜ੍ਹਾ ਕਹਿੰਦੇ ਨੇ ਨਾ ਵੀ ਵਿਸ਼ਵਾਸ ਥੋੜ੍ਹਾ ਘੱਟ ਹੋ ਰਿਹਾ ਹਜੇ, ਹੋ ਜਾਏਗਾ, ਪਰ ਹਜੇ ਫॉर the time being ਬੜਾ ਅੱਛਾ ਵੀ ਲੱਗ ਰਿਹਾ ਅਤੇ ਥੋੜ੍ਹਾ ਆਊਟ ਆਫ ਬਾਡੀ ਐਕਸਪੀਰੀਅੰਸ ਵੀ ਹੋ ਰਿਹਾ ਜੀ।
ਹਾਂ, ਚਲੋ ਬਹੁਤ ਵਧੀਆ, ਪਾਸ ਹੋ ਗਏ ਹੋ, ਕੁਦਰਤੀ ਗੱਲ ਹੈ। ਇਹ ਇਹੋ ਜਿਹਾ ਮਹਿਸੂਸ ਫੀਲਿੰਗ ਜਿਹੜੀ ਹੈ ਤੁਹਾਡੇ ਵਰਗੇ ਅਧਿਕਾਰੀ ਨੂੰ, ਅਫਸਰ ਨੂੰ ਐ ਜਿਹੜੀ ਲੱਗ ਰਹੀ ਹੈ। ਚਲੋ ਖੈਰ, ਸਮੇਂ ਦੇ ਮੁੰਦਾ- ਮੁਜਾਬ- ਮੁਤਾਬਕ ਜਿਹੜੀ ਨਜ਼ਾਕਤ ਇਹ ਵੀ ਹੈ ਤੇ ਹਲੇ ਜਿਸ ਤਰ੍ਹਾਂ ਦੀ ਤੁਹਾਨੂੰ ਮਹਿਸੂਸ ਕਰ ਰਹੇ ਹੋ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਪਲੈਨਿੰਗ ਰਹੂਗੀ ਜਿਹੜਾ ਆਈ ਏ ਐਸ ਤੋਂ ਬਾਅਦ?
ਜੀ, ਪਲੈਨਿੰਗ ਮੈਂ ਹੁਣ ਇਹ ਕਹਾਂ ਵੀ ਮੈਂ ਇਹ ਕਰ ਲਾਂਗੀ ਜਾਂ ਉਹ ਕਰ ਲਾਂਗੀ, ਉਹ ਸੂਟੇਬਲ ਜਿਹੜਾ ਹੈਗਾ ਹੈ ਨਹੀਂ ਰਹੇਗਾ।
ਹਾਂ।
ਰਾਦਰ ਮੇਰਾ ਇਹ ਵਿਊ ਹੈਗਾ ਵੀ ਜਿੱਥੇ ਵੀ ਮੈਨੂੰ ਲਗਾਉਣਗੇ ਉੱਥੇ ਆਪਣਾ ਹੰਡਰਡ ਪਰਸੈਂਟ ਦਿੱਤਾ ਜਾਵੇ, ਕੰਸੀਡਰਿੰਗ ਦੀ ਫੈਕਟ ਕਿ ਤੁਹਾਨੂੰ ਜੋਬ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਹਰੇਕ ਡਿਫਰੈਂਟ ਡਿਪਾਰਟਮੈਂਟ ਦੇ ਵਿੱਚ ਲਗਾ ਦਿੰਦੇ ਨੇ, ਅਤੇ ਜਿਹੜੇ ਡਿਪਾਰਟਮੈਂਟ ਵਿੱਚ ਲਗਾਵਾਂਗੇ ਸਭ ਤੋਂ ਪਹਿਲਾਂ ਤਾਂ ਉੱਥੇ ਇਹ ਦੇਖਣਾ ਵੀ ਕਿਹੜੀ ਜ਼ੋਨ ਦੇ ਵਿੱਚ ਸਿਟੀਜ਼ਨ ਦੀ ਹੈਲਪ ਹੋ ਸਕਦੀ ਹੈ, ਅਤੇ ਫਿਰ ਉੱਥੇ ਆਪਣਾ ਮੈਕਸੀਮਮ ਦੇਣਾ ਜੀ।
ਅ, ਡਾਕਟਰ ਸਾਹਿਬ, ਪਲੈਨਿੰਗ ਤੋਂ ਮਤਲਬ ਇਹ ਨਹੀਂ ਹੈ ਵੀ ਪਲੈਨਿੰਗ ਕਰਨੀ ਹੈ। ਪਲੈਨਿੰਗ ਤੋਂ ਕਿਉਂਕਿ ਸਵਾਲਾਤ ਬੜੇ ਸਿੱਧੇ ਆ, ਠੇਠ ਪੰਜਾਬੀ ਚ ਇੰਟਰਵਿਊ ਆ, ਅ, ਉਹਦੇ ਵਿੱਚ ਪਲੈਨਿੰਗ ਤੋਂ ਮਤਲਬ ਜਿਵੇਂ ਅਕਸਰ ਤੁਸੀਂ ਆਈ ਏ ਐਸ ਕਰ ਲਈ, ਹੁਣ ਤੁਸੀਂ ਲੱਗਣਾ ਡਿਪਟੀ ਕਮਿਸ਼ਨਰ, ਸਿੱਧੀ ਏ ਡੀ ਸੀ ਵੀ ਲੱਗੋਗੇ। ਜਿਵੇਂ ਤੁਹਾਡਾ ਸਟਾਰਟਿੰਗ ਤੋਂ ਮੋਟਿਵ ਇਹੀ ਹੈ ਵੀ ਮੈਂ ਸੇਵਾ ਕਰਨੀ, ਆਪਣੀ ਮੰਮਾ ਤੋਂ ਸਿੱਖਿਆ, ਛੋਟੇ ਬਚਪਨ ਤੋਂ ਦੇਖਿਆ, ਉਹਨਾਂ ਨੂੰ ਲੋਕ ਬਹੁਤ ਐਪਰੀਸ਼ੀਏਟ ਕਰਦੇ ਉਹਨਾਂ ਸੁਭਾਅ, ਮਤਲਬ ਇਹੋ ਜਿਹੀ ਨੇਚਰ ਹੀ ਤੁਸੀਂ ਕੰਟੀਨਿਊ ਰੱਖੋਗੇ?
ਬਿਲਕੁਲ ਜੀ।
ਕੀ ਤੇ ਮੈਮ, ਜਿਹੜੇ ਨੌਜਵਾਨ ਸਾਡੇ ਆ ਅੱਜ ਕੱਲ੍ਹ ਆਈ ਏ ਐਸ ਜਾਂ ਆਈ ਪੀ ਐਸ ਜਾਂ ਪੀ ਸੀ ਐਸ ਜਾਂ ਪੀ ਪੀ ਐਸ ਜਾਂ ਹੋਰ ਡਿਗਰੀਜ਼ ਜਿਹੜੀਆਂ ਕਰਨੀ ਚਾਹੁੰਦੇ, ਇੰਜੀਨੀਅਰਿੰਗ ਦੀ ਕਰਨੀ, ਤੁਸੀਂ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਜੀ, ਜੋ ਤੁਹਾਡਾ ਗੋਲ ਹੈ ਜਾਂ ਜੋ ਵੀ ਤੁਸੀਂ ਬਣਨਾ ਚਾਹੁੰਦੇ ਹੋ, ਉਹ ਪੂਰਾ ਜ਼ੋਰ ਲਗਾ ਦਿਓ। ਮੇਰਾ ਤਾਂ ਜੀ ਸਿੰਪਲ ਜਿਹਾ ਫੰਡਾ ਹੈਗਾ ਹੈ। ਮੰਮਾ ਨੇ ਮੇਰੀ ਸਪੋਰਟ ਹਰ ਚੀਜ਼ 'ਚ ਕੀਤੀ ਹੈ। ਮੈਂ ਪਹਿਲਾਂ ਐਮ ਬੀ ਬੀ ਐਸ ਕਰਨੀ ਚਾਹੀ, ਉਹਨਾਂ ਨੇ ਪੂਰੀ ਸਪੋਰਟ ਕੀਤੀ। ਮੇਰਾ ਫੋਕਸ ਸਿਵਲ ਸਰਵਿਸਿਜ਼ ਕੰਨੀ ਹੋ ਗਿਆ, ਉਹਨਾਂ ਨੇ ਮੈਨੂੰ ਕੋਈ ਪ੍ਰੈਸ਼ਰ ਨਹੀਂ ਪਾਇਆ ਵੀ ਇਹ ਕਰ ਜਾਂ ਉਹ ਨਾ ਕਰ। ਉਹਨਾਂ ਨੇ ਪੂਰੀ ਸਪੋਰਟ ਕੀਤੀ ਅਤੇ ਉਹੀ ਰੀਜ਼ਨ ਹੈਗੇ ਨੇ ਇਸ ਵਕਤ ਵੀ ਮੈਂ ਜੋ ਚਾਹਿਆ ਉਹਦੇ 'ਤੇ ਆਪਣਾ ਟੋਟਲ ਐਫਰਟ ਪਾ ਸਕੀ ਹਾਂ ਅਤੇ ਆਪਣਾ ਫੋਕਸ ਦੇ ਸਕੀ ਹਾਂ ਅਤੇ ਅੱਜ ਥੈਂਕਫੁਲੀ ਵਾਹਿਗੁਰੂ ਜੀ ਦੀ ਮਿਹਰ ਨਾਲ ਇਹ ਰੈਂਕ ਮਿਲਿਆ ਜੀ।
ਅਹ ਡਾਕਟਰ ਸਾਹਿਬ, ਕੋਈ ਮੈਸੇਜ ਨੌਜਵਾਨਾਂ ਨੂੰ ਜਿਹੜੇ ਇਹੋ ਜਿਹੇ, ਜਿਵੇਂ ਮੈਂ ਗੱਲ ਕੀਤੀ ਹੈ ਵੀ ਤੁਸੀਂ ਇਸ ਤਰ੍ਹਾਂ ਕਹਤੇ ਵੀ ਬਹੁਤ ਸਾਰੇ ਲੋਕ ਅਹ ਨੌਜਵਾਨ ਜਿਹੜੇ ਆ ਕਰਨਾ ਚਾਹੁੰਦੇ ਆ ਕਿਸੇ ਨਾ ਕਿਸੇ ਤਰ੍ਹਾਂ, ਉਹ ਕਿਤੇ ਨਾ ਕਿਤੇ ਸਟਾਪ ਕਰ ਜਾਂਦੇ ਆ। ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਮੋਟੀਵੇਟ ਆਪਣੇ ਮੈਸੇਜ ਰਾਹੀਂ ਕਰੋਗੇ ਵੀ ਤੁਸੀਂ ਕਰਦੇ ਰਹੋ ਜਾਂ ਕਿਸ ਤਰ੍ਹਾਂ ਜਿਹੜਾ ਮੁਕਾਮ ਜਿਹੜਾ, ਜਿਵੇਂ ਤੁਸੀਂ ਗੋਲ ਦੀ ਗੱਲ ਕੀਤੀ ਆ, ਉਹ ਮੈਸੇਜ ਸਾਡੇ ਨੌਜਵਾਨਾਂ ਨੂੰ?
ਜੀ, ਕੋਈ ਨਾ ਕੋਈ ਤੁਹਾਡੀ ਲਾਈਫ ਦੇ ਵਿੱਚ ਹੁੰਦਾ ਹੀ ਹੈ ਜਿਹੜਾ ਬੰਦਾ ਤੁਹਾਡਾ ਸਪੋਰਟ ਸਿਸਟਮ ਬਣ ਬਣ ਸਕਦਾ ਹੈ। ਕਈ ਵਾਰੀ ਲੋਜ਼ ਆ ਜਾਂਦੇ ਨੇ, ਉਹਨਾਂ ਨਾਲ ਥੋੜ੍ਹੀ ਬਹੁਤ ਡਿਸਕਸ਼ਨ ਕਰਕੇ ਆਪਣਾ ਜਿਹੜਾ ਉਹ ਲੋ ਫੀਲਿੰਗ ਹੈਗੀ ਹੈ ਉਹਨੂੰ ਠੀਕ ਕਰ ਲਓ ਅਤੇ don't give up. ਅਤੇ ਬਾਕੀ ਇੱਕ ਮੈਂ ਹਮੇਸ਼ਾ ਬਾਰ-ਬਾਰ ਕਹਿੰਦੀ ਹਾਂ, ਕਈ ਵਾਰੀ ਆਪਾਂ ਫੋਕਸ ਲੂਜ਼ ਕਰ ਜਾਂਦੇ ਹਾਂ। ਕਿਉਂ ਲੂਜ਼ ਕਰ ਜਾਂਦੇ ਹਾਂ? ਕਿਉਂਕਿ ਯੂ ਪੀ ਐਸ ਸੀ exam ਇਹੋ ਜਿਹਾ ਜਿੱਥੇ ਦੁਨੀਆ ਦੇ, ਮਤਲਬ ਇੰਡੀਆ ਦੀ, ਦੁਨੀਆ ਦੀ ਕੋਈ ਵੀ ਚੀਜ਼ ਪੁੱਛੀ ਜਾ ਸਕਦੀ ਹੈ ਅਤੇ ਆਪਾਂ ਬਹੁਤ ਸਾਰੇ ਸੋਰਸਿਸ ਦੇ ਪਿੱਛੇ ਭੱਜਣ ਲੱਗ ਜਾਂਦੇ ਹਾਂ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ, but truth of the matter is ਕਿ ਜਦੋਂ ਤੁਸੀਂ ਇੱਕ ਸੋਰਸ ਸਿਲੈਕਟ ਕਰ ਲਿਆ ਹਰ ਇੱਕ ਚੀਜ਼ ਦਾ ਅੱਡ ਅੱਡ ਚੀਜ਼, ਜਿਹੜੇ ਇੱਥੇ ਟੋਪਿਕਸ ਹੈਗੇ ਨੇ, ਜਿਹੜੇ G S paper one, two, three, four, ਸਾਰੇ ਜਿਹੜੇ ਟੋਪਿਕਸ ਨੇ, ਉਸ ਮੁਤਾਬਿਕ ਸੋਰਸ ਸਿਲੈਕਟ ਕਰਕੇ ਉਹਨੂੰ ਬਾਰ-ਬਾਰ ਰਿਵਾਈਜ਼ ਕਰ ਦਿਓ, ਤਾਂ ਕਿ ਜੇ ਉਹਦੇ 'ਚੋਂ ਕੁਐਸਚਨ ਆ ਜਾਏ ਤਾਂ ਤੁਸੀਂ ਥਿੜਕੋ ਨਾ, ਤਾਂ ਕਿ ਤੁਹਾਨੂੰ ਇੱਕ ਤਾਂ ਕੌਨਫੀਡੈਂਸ ਮਿਲੂਗਾ ਇਹਦੇ ਨਾਲ, ਨੰਬਰ ਵਨ। ਨੰਬਰ ਟੂ, ਤੁਹਾਡੇ ਚਾਂਸਸ ਆਫ ਕਲੀਅਰਿੰਗ ਵੱਧ ਜਾਣਗੇ ਜੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਗੁਰਲੀਨ ਕੌਰ ਆਈ ਏ ਐਸ, ਜਿਨ੍ਹਾਂ ਨੇ ਹੁਣੇ ਹੁਣੇ ਪਾਸ ਕੀਤੀ ਹੈ ਤੇ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜਿੱਥੇ ਉਹਨਾਂ ਨੇ ਆਪਣੀ ਪੜ੍ਹਾਈ ਬਾਰੇ ਦੱਸਿਆ, ਆਪਣੇ ਸ- ਆਪਣੇ ਕ- ਸੰਘਰਸ਼ ਬਾਰੇ ਦੱਸਿਆ ਤੇ ਨਾਲ ਦੀ ਨਾਲ ਕਿਵੇਂ ਉਹਨਾਂ ਨੇ ਦੱਸਿਆ ਆਪਣਾ ਗੋਲ ਨੂੰ ਜਿਹੜਾ ਅਚੀਵ ਕੀਤਾ। ਤੇ ਉਹਨਾਂ ਨੇ ਨੌਜਵਾਨਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਕਰਦੇ ਰਹੋ ਲਗਾਤਾਰ, ਕਿਤੇ ਨਾ ਕਿਤੇ ਤੁਹਾਡੀ ਜ਼ਰੂਰ ਸਫਲਤਾ ਮਿਲੂਗੀ। ਕਿਸੇ ਗੱਲੋਂ ਡੀਮੋਰਲਾਈਜ਼ ਹੋ ਕੇ ਤੇ ਰੁਕਣਾ ਨਹੀਂ ਹੈ। ਤੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਨੌਜਵਾਨ ਜਿਹੜਾ ਆਪਣਾ ਫੋਕਸ ਜਾਂ ਜਿਹੜਾ ਗੋਲ ਉਹਨੂੰ ਅਚੀਵ ਕਰਨ ਲਈ ਕਿਤੇ ਨਾ ਕਿਤੇ ਰਹਿ ਜਾਂਦੇ ਆ, ਪਰ ਉਹਨਾਂ ਨੂੰ ਲਗਾਤਾਰ ਸੰਘਰਸ਼ ਕਰਦੇ ਰਹਿ ਜਾਣਾ ਤੇ ਜਿਹੜੀ ਮੰਜ਼ਿਲ ਤੈਅ ਕੀਤੀ ਆ ਜਾਂ ਉਹਨਾਂ ਨੇ ਮੰਨੀ ਆ, ਉਹ ਉਹਨਾਂ ਨੂੰ ਹਮੇਸ਼ਾ ਪ੍ਰਾਪਤ ਹੋਊਗੀ। ਸੋ ਮਿਹਨਤ ਜਿਹੜਾ ਹੈ ਮੋਸਟ ਅਰਜੈਂਟ, ਇਹਨਾਂ ਨੇ ਇਸ ਚੀਜ਼ ਨੂੰ ਬਹੁਤ ਪ੍ਰੈਫਰ ਕੀਤਾ। ਸੋ ਹੁਸ਼ਿਆਰਪੁਰ ਤੋਂ।